ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਾਈ ਅੱਪ ਡਾਊਨ ਲਾਈਟਾਂ ਮੰਗਾਈਆਂ ਸੀ, ਬਾਈ ਤੋਂ ਲਿਆਇਆ ਸੀ ਬਾਈ, ਤੇ ਫਿਰ ਨਾ ਬਾਈ ਅਗਲਾ ਕਹਿੰਦਾ ਮਿਸਤਰੀ ਨੂੰ ਯਾਰ ਉਹਦਾ ਕਮਿਸ਼ਨ ਕੀਤਾ ਹੈ ਜਾਂ ਆਏਂ ਆ ਵਾਹ ਜਾਓ ਆ। ਆ ਤੁਹਾਡੇ ਸਾਹਮਣੇ ਆ ਤਾਂ ਬਾਈ ਬਾਈ ਬਠਿੰਡੋਂ ਲਿਆਇਆ ਲਾਈਟਾਂ, ਤੇ ਸਾਡੇ ਇੱਥੇ ਵੈਸੇ ਬਾਕੀ ਸਮਾਨ ਬਾਈ ਰਾਮਪੁਰਾ ਫੂਲ ਤੋਂ ਲਿਆਇਆ ਸੀ। ਆਹ ਬਾਈ ਰਾਮਪੁਰੋਂ ਬਾਅਦ ਚ ਮੰਗਾਈਆਂ ਆਪਾਂ। ਆਹ ਜੀਐਮ ਦੀਆਂ ਨੇ ਤੇ ਆਹ ਬਾਈ ਕਿਸੇ ਹੋਰ ਕੰਪਨੀ ਦਾ ਮਾਰਕਾ ਲੱਗਿਆ ਹੋਇਆ, ਲਿਪਟੋ ਪਤਾ ਨਹੀਂ ਕਿਹੜਾ ਯਾਰ। ਤੁਹਾਨੂੰ ਬਾਈ ਆਪਾਂ ਖੋਲ੍ਹ ਕੇ ਦਿਖਾਉਣੇ ਆ ਹੁਣ ਵੀ ਕੀ ਫਰਕ ਆ, ਤੇ ਨਾਲੇ ਰੇਟ ਦੱਸਦੇ ਆ। ਤੇ ਬਾਈ ਤੁਸੀਂ ਆਹ ਦੇਖੋ, ਇਹਦਾ ਫਰੇਮ ਦੇਖੋ ਲਾਈਟ ਦਾ, ਬੈਕ ਸਾਈਡ ਆਹ ਆਹ ਬਾਈ ਦੇਖੋ ਕਿੰਨਾ ਹਲਕਾ ਹਨਾ। ਤੇ ਆਹ ਤੁਹਾਨੂੰ ਬਾਈ ਹੁਣ ਜੀਐਮ ਦਾ ਦਿਖਾਉਣੇ ਆਪਾਂ, ਇਹਦਾ ਦੇਖ ਲਓ ਬਾਈ, ਅਲਮੋਨੀਅਮ ਦਾ ਫਰੇਮ ਆ ਬਾਈ ਸਾਰਾ। ਫਿਰ ਅਗਲਾ ਕਹਿੰਦਾ ਯਾਰ ਮਿਸਤਰੀ ਨੇ, ਜੇ ਅਸੀਂ ਕਿਸੇ ਨੂੰ ਕਹਿ ਦਈਏ ਨਾ ਵੀ ਆਹ ਕੰਪਨੀ ਦੀ ਚੀਜ਼ ਲੈ ਲੈ, ਕਹਿੰਦਾ ਯਾਰ ਮਿਸਤਰੀ ਦੀ ਗੱਲਬਾਤ ਕੀਤੀ ਹੋਊ, ਐਂ ਹੋਊ। ਆਹ ਤੁਹਾਡੇ ਸਾਹਮਣੇ ਆ ਬਾਈ। ਤੇ ਹੁਣ ਤੁਹਾਨੂੰ ਰੇਟ ਜੇ ਤੁਹਾਨੂੰ ਰੇਟ ਦੱਸਤਾ, ਤੁਸੀਂ ਕਹੋਗੇ ਬਾਈ ਰੇਟ। ਆਹ ਤਾਂ ਬਾਈ ਲਾਈਟ ਹੈਗੀ ਆ ਸਾਢੇ ਸੱਤ ਸੌ ਦੀ ਲਾਈ ਹੈ ਬਠਿੰਡੇ ਤੋਂ, ਬਾਈ ਬਠਿੰਡੇ ਗਿਆ ਲੈ ਕੇ ਆਇਆ ਹਨਾ। ਨਾਲੇ ਇੱਕ ਲਾਈਟ ਨਹੀਂ ਲਿਆਇਆ, ਘੱਟੋ ਘੱਟ ਪੰਦਰਾਂ ਲਾਈਟਾਂ ਲੱਗੀਆਂ ਬਾਈ, ਪੰਦਰਾਂ ਲਿਆਇਆ ਸੀ ਇਹ। ਆਹ ਲਾਈਟ ਬਾਈ ਹੈਗੀ ਆ ਸਾਰੀ ਸਾਢੇ ਪੰਜ ਸੌ ਦੀ। ਤੇ ਇਸ ਕਰਕੇ ਬਾਈ ਬਣ ਕੇ ਧਿਆਨ ਰੱਖਿਆ ਕਰੋ ਚੀਜ਼ ਲੈਣ ਵੇਲੇ। ਤੇ ਬਾਈ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਬਾਈ ਸ਼ੇਅਰ ਕਰਿਓ। ਇਸ ਤਰ੍ਹਾਂ ਦੀ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਬਾਈ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।